ਕਵਿਸ਼ਰੀ ਦੇ ਅਹ, ਉਮਰ ਹੱਦ ਅੱਠ ਸਾਲ ਦੇ ਬੱਚੇ ਦੋ ਰੀਤ ਕੌਰ ਤੇ ਨਮਨਪ੍ਰੀਤ ਕੌਰ, ਬ੍ਰਿਟਿਸ਼ ਸਿੱਖ ਸਕੂਲ, ਉਹ ਆ ਜਾਣ।
ਆਰਾਮ ਨਾਲ, ਆਰਾਮ ਨਾਲ।
ਬ੍ਰਿਟਿਸ਼ ਸਿੱਖ ਸਕੂਲ, ਰੀਤ ਕੌਰ ਤੇ ਨਮਨਪ੍ਰੀਤ ਕੌਰ, ਅੱਠ ਸਾਲ। ਇਸ ਤੋਂ ਬਾਅਦ ਗੁਰੂ ਅਮਰਦਾਸ ਪਬਲਿਕ ਸਕੂਲ ਦੇ ਗੱਤਕੇ ਦੇ ਬੱਚੇ ਤਿਆਰ ਰਹਿਣ। ਗੁਰੂ ਅਮਰਦਾਸ ਪਬਲਿਕ ਸਕੂਲ ਦੇ ਗੱਤਕੇ ਦੇ ਬੱਚੇ। ਇਸ ਕਵਿਸ਼ਰੀ ਤੋਂ ਬਾਅਦ ਗੁਰੂ ਅਮਰਦਾਸ ਪਬਲਿਕ ਸਕੂਲ ਗੱਤਕੇ ਦੇ ਬੱਚੇ ਤਿਆਰ ਰਹਿਣ ਜੀ। ਇਹ ਕਵਿਸ਼ਰੀ ਪੇਸ਼ ਕਰਨਗੇ ਬੱਚੇ ਰੀਤ ਕੌਰ ਤੇ ਨਮਨਪ੍ਰੀਤ ਕੌਰ, ਅੱਠ ਸਾਲ ਉਮਰ।
ਹਰਜੋਤ ਸ਼ਾਬਾਸ਼, ਥੋੜਾ ਥੋੜਾ ਤੇਜ਼ ਹੋ ਮੇਰਾ ਪੁੱਤ।
ਇਸ ਤੋਂ ਬਾਅਦ ਗੁਰੂ ਅਮਰਦਾਸ ਪਬਲਿਕ ਸਕੂਲ ਦੇ ਗੱਤਕੇ ਦੇ ਬੱਚੇ ਤਿਆਰ ਰਹਿਣ ਜੀ। ਕਵਿਤਾ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਬੱਚਿਆਂ ਦੀਆਂ ਜਿਹੜੀਆਂ ਕਵਿਤਾਵਾਂ ਉਹ ਗੁਰਦੁਆਰਾ ਸਾਹਿਬ ਵਿਖੇ ਅਹ, ਸੁਣੀਆਂ ਜਾਣਗੀਆਂ। ਉਹ ਬੱਚੇ ਉੱਥੇ ਸੰਪਰਕ ਕਰ ਲੈਣ ਰਜਿਸਟ੍ਰੇਸ਼ਨ ਕਾਊਂਟਰ ਤੇ, ਕਵਿਤਾ ਮੁਕਾਬਲੇ ਵਿੱਚ ਭਾਗ ਲੈਣ ਵਾਲੇ ਬੱਚੇ।
ਉਹ ਤੇਜ਼ ਹੋ, ਤੀਸਰਾ ਚੱਕਰ ਆ, ਤੇਜ਼ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਓਏ ਤੇਜ਼ ਹੋ, ਤੀਸਰਾ ਚੱਕਰ ਆ, ਤੇਜ਼ ਹੋ, ਹਿੰਮਤ ਮਾਰ ਕੇ ਲਾਗੇ ਚੱਲ ਉਹਨਾਂ ਦੇ।
ਅਸੀਂ ਦੋਨੇ ਪਹਿਲੀ ਜਮਾਤ ਦੀਆਂ ਵਿਦਿਆਰਥਣਾਂ ਅੱਜ ਆਪ ਸਭ ਜੀ ਦੇ ਸਾਹਮਣੇ ਇੱਕ ਕਵਿਸ਼ਰੀ ਪੇਸ਼ ਕਰਨ ਜਾ ਰਹੀਆਂ ਹਾਂ, ਜਿਸ ਦਾ ਨਾਮ ਹੈ ਜੰਗ ਦਾ ਮੈਦਾਨ। ਜਦੋਂ ਵੇਖਿਆ ਸ਼ਹੀਦ ਹੁੰਦਾ ਖਾਲਸਾ, ਝੱਟ ਵਿੱਚ ਪਛਾਣ ਗਿਆ।
ਉਹ ਜੰਗ ਟੁੱਟ ਗਈ ਫੜ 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 ਫੜ।
ਵੇਖਿਆ ਸ਼ਹੀਦ ਹੁੰਦਾ ਖਾਲਸਾ,
ਓਏ ਤੇਜ਼ ਹੋ ਮਾਸਾ, ਆਖਰੀ ਚੱਕਰ ਆ, ਆਖਰੀ।
ਗਿਆ ਆ ਲੈ ਕੇ ਆ ਗਿਆ ਸ੍ਰੀ ਦਸ਼ਮੇਸ਼।
ਹਰਜੋਤ, ਆਖਰੀ ਚੱਕਰ ਆ ਪੁੱਤ, ਤੇਜ਼ ਹੋ, ਆਖਰੀ ਚੱਕਰ ਆ। ਦੋ ਜਣੇ ਹੀ ਅੱਗੇ ਤੇਰੇ, ਬਾਕੀ ਮਰੇ ਜੇ ਸਾਰੇ।
ਮੁਖੋਂ ਛੱਡ ਕੇ ਜੈਕਾਰਾ ਸਿੰਘ ਚੱਲਿਆ, ਚੱਲਿਆ। ਮੁਖੋਂ ਛੱਡ ਕੇ ਜੈਕਾਰਾ ਸਿੰਘ ਚੱਲਿਆ, ਪਿੱਛੇ ਖਾਲਸੇ ਵਹੀਰ ਦਿੱਤੀ ਪਾ। ਜਦੋਂ ਵੇਖਿਆ ਸ਼ਹੀਦ ਹੁੰਦਾ ਖਾਲਸਾ, ਝੱਟ ਵਿੱਚ ਪਛਾਣ ਗਿਆ।
ਉਹ ਗਿਆਨੀ ਆ ਇੱਕ ਗਿਆਨੀ ਸੈਕਿੰਡ।
ਜਦੋਂ ਵੇਖਿਆ ਸ਼ਹੀਦ ਹੁੰਦਾ ਖਾਲਸਾ, ਝੱਟ ਵਿੱਚ ਪਛਾਣ ਗਿਆ ਆ।
ਆਹ ਥਰਡ ਵਾ।
ਜਾ ਕੇ ਕਿੱਥੇ ਸ਼ੇਰ ਵਾਂਗ ਗੱਜਿਆ, ਗੱਜਿਆ।